ਆਪਾਂ ਸਾਰੇ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਘਟਨਾ ਜਾਂ ਕਹਾਣੀ ਕਿਸੇ ਤੋਂ ਸੁਣਦੇ ਹਾਂ ਜਾਂ ਕਿਸੇ ਨੂੰ ਸੁਣਾਉਂਦੇ ਹਾਂ, ਪਰ ਆਪਾਂ ਇਹ ਘਟਨਾਵਾਂ, ਕਹਾਣੀਆਂ ਸੁਣਨ ਸੁਣਾਉਣ ਦਾ ਕੰਮ ਆਪਣੀ ਮਾਤ ਭਾਸ਼ਾ 'ਚ ਹੀ ਕਰਦੇ ਹਾਂ, ਜਿਵੇਂ ਪੰਜਾਬੀ, ਹਿੰਦੀ, ਮਰਾਠੀ ਜਾਂ ਜਿਹੜੀ ਵੀ ਆਪਣੀ ਮਾਤ ਭਾਸ਼ਾ ਹੈ। ਹੁਣ ਮੰਨ ਕੇ ਚੱਲੋ ਆਪਾਂ ਆਪਣੀ ਮਾਤ ਭਾਸ਼ਾ 'ਚ ਤਾਂ ਕਹਾਣੀਆਂ ਸੁਣਾ ਲੈਂਦੇ ਹਾਂ, ਘਟਨਾਵਾਂ ਸੁਣਾ ਲੈਂਦੇ ਹਾਂ, ਪਰ ਜੇ ਕਦੇ ਕੋਈ ਘਟਨਾ, ਕਹਾਣੀ ਅੰਗਰੇਜ਼ੀ 'ਚ ਸੁਣਾਉਣੀ ਪੈ ਜੇ ਤਾਂ ਉੱਥੇ ਬਹੁਤੇ ਲੋਕਾਂ ਦਾ ਹੱਥ ਅੜ ਜਾਂਦਾ। ਤਾਂ ਅੱਜ ਦੀ ਕਲਾਸ ਨੂੰ ਪੂਰਾ ਦੇਖਿਓ, ਕਿਉਂਕਿ ਅੱਜ ਦੀ ਕਲਾਸ 'ਚ ਆਪਾਂ ਸਿੱਖਾਂਗੇ ਕਿ ਕਹਾਣੀਆਂ ਨੂੰ ਜਾਂ ਘਟਨਾਵਾਂ ਨੂੰ ਅੰਗਰੇਜ਼ੀ 'ਚ ਕਿਸ ਤਰ੍ਹਾਂ ਲਿਖਣਾ ਜਾਂ ਕਿਸ ਤਰ੍ਹਾਂ ਦੱਸਣਾ। ਤਾਂ ਕਹਾਣੀ ਜਾਂ ਘਟਨਾ ਦੇਖੋ ਲਿਖੀ ਕਿਹੜੇ ਟੈਂਸ 'ਚ ਜਾਣੀ ਆ? past tense ਦੇ ਵਿੱਚ, ਠੀਕ ਹੈ। ਹੁਣ past tense ਦੇ ਵਿੱਚ ਕਿਉਂ ਲਿਖੀ ਜਾਣੀ ਆ? ਕਿਉਂਕਿ ਘਟਨਾਵਾਂ ਜਾਂ ਕਹਾਣੀਆਂ ਜਿਹੜੀਆਂ ਹੁੰਦੀਆਂ ਆਪਾਂ ਬੀਤੇ ਹੋਏ ਵੇਲੇ 'ਚ ਚੱਕੀਆਂ ਹੁੰਦੀਆਂ, ਠੀਕ ਹੈ। ਤੁਸੀਂ ਕੋਈ ਗੱਲ ਸੁਣਾਉਂਦੇ ਆ ਕਿਸੇ ਨੂੰ, ਕਹਾਣੀ ਸੁਣਾਉਂਦੇ ਆ, ਕੋਈ ਘਟਨਾ ਸੁਣਾਉਂਦੇ ਆ, ਤਾਂ ਬੀਤੇ ਹੋਏ ਸਮੇਂ ਦੀ ਘਟਨਾ ਸੁਣਾ ਰਹੇ ਆ, ਨਾ ਕਿ ਪ੍ਰੈਜ਼ੈਂਟ ਦੀ, ਨਾ ਫਿਊਚਰ ਦੀ, ਠੀਕ। ਔਰ ਬੀਤੇ ਵੇਲੇ ਨੂੰ ਆਪਾਂ English 'ਚ ਪਾਸਟ ਕਹਿੰਦੇ ਆ। ਤਾਂ past tense ਦੇ ਵਿੱਚੋਂ ਕਿਹੜੇ-ਕਿਹੜੇ ਟੈਂਸ ਬੇਸਿਕਲੀ ਜ਼ਿਆਦਾ ਵਰਤੇ ਜਾਣੇ ਆ ਕਹਾਣੀਆਂ ਲਿਖਣ ਵੇਲੇ ਜਾਂ ਘਟਨਾਵਾਂ ਲਿਖਣ ਵੇਲੇ? ਇੱਕ ਤਾਂ ਹੈ ਪਾਸਟ ਇੰਡੈਫੀਨਿਟ, ਠੀਕ ਹੈ, ਸਬਜੈਕਟ, ਵਰਬ ਦੀ ਸੈਕੰਡ ਫਾਰਮ, ਆਬਜੈਕਟ, ਇੱਕ ਤਾਂ ਇਹ। ਹੋਰ ਇੱਕ ਸਿੰਪਲ ਸੈਂਟੈਂਸ ਜਿਹੜਾ ਹੈਗਾ there was there were ਵਾਲਾ, there was there were ਇਹ ਲੱਗ ਕੇ, ਔਰ ਹੋਰ ਲੱਗਣਾ ਸਬਜੈਕਟ ਵਾਜ਼ ਵਰ ਆਬਜੈਕਟ, ਔਰ ਇੱਕ ਹੋਰ ਸਿੰਪਲ ਸਬਜੈਕਟ ਹੈਡ ਆਬਜੈਕਟ, ਠੀਕ ਹੈ। ਆ ਚਾਰ ਟੈਂਸ ਜਿਹੜੇ ਹੈਗੇ ਆ, ਇੱਕ ਪ੍ਰੈਜ਼ੈਂਟ ਆ, ਸੌਰੀ ਪਾਸਟ ਇੰਡੈਫੀਨਿਟ ਆ, ਬਾਕੀ ਤਿੰਨ ਜਿਹੜੇ ਹੈਗੇ ਆ ਪਾਸਟ ਸਿੰਪਲ ਆ। ਇਹ ਚਾਰਾਂ ਦੇ ਵਿੱਚ ਜਿਹੜੀ ਹੈਗੀ ਆ ਜ਼ਿਆਦਾਤਰ ਕਹਾਣੀਆਂ ਜਾਂ ਘਟਨਾਵਾਂ ਲਿਖੀਆਂ ਜਾਂਦੀਆਂ, ਇਹਨਾਂ ਚਾਰਾਂ ਦੀ ਸਭ ਤੋਂ ਵੱਧ ਵਰਤੋਂ ਹੁੰਦੀ ਆ, ਠੀਕ ਹੈ। ਤਾਂ ਇਹਨਾਂ ਨੂੰ ਕਹਾਣੀਆਂ ਜਾਂ ਘਟਨਾਵਾਂ ਲਿਖਣ ਵੇਲੇ ਕਿਸ ਤਰ੍ਹਾਂ ਵਰਤਣਾ, ਇਹ ਸਮਝਣ ਵਾਸਤੇ, ਇਹ ਸਿੱਖਣ ਵਾਸਤੇ ਆਪਾਂ ਇੱਕ ਉਦਾਹਰਨ ਦੇ ਤੌਰ ਤੇ ਇੱਕ incident ਲੈਂਦੇ ਹਾਂ। ਮੰਨ ਕੇ ਚੱਲੋ ਕੱਲ੍ਹ ਤੁਸੀਂ ਆਪਣੇ ਦੋਸਤ ਦੇ ਨਾਲ ਜਿਹੜਾ ਹੈ ਸ਼ਾਪਿੰਗ ਵਾਸਤੇ ਗਏ ਸੀ, ਠੀਕ ਹੈ। ਹੁਣ ਤੁਸੀਂ ਆਪਣੀ ਸ਼ਾਪਿੰਗ ਵਾਲੀ ਗੱਲ ਨੂੰ, ਸ਼ਾਪਿੰਗ ਵਾਲੀ ਘਟਨਾ ਨੂੰ, ਕਹਾਣੀ ਨੂੰ ਅੱਗੇ ਕਿਸੇ ਨੂੰ ਸੁਣਾਉਣਾ ਤਾਂ ਕਿਸ ਤਰ੍ਹਾਂ ਲਿਖੋਗੇ, ਠੀਕ ਹੈ। ਤਾਂ ਇਹ ਦੇਖਦੇ ਹਾਂ। ਤਾਂ ਮੰਨ ਕੇ ਚੱਲੋ ਆਪਾਂ ਸਭ ਤੋਂ ਪਹਿਲਾਂ ਕਹਿ ਰਹੇ ਹਾਂ ਕਿ ਕੱਲ੍ਹ ਮੈਂ ਆਪਦੇ ਦੋਸਤ ਦੇ ਨਾਲ ਸ਼ਾਪਿੰਗ ਗਿਆ, ਮੋਗੇ ਗਿਆ, ਨਿਹਾਲ ਸਿੰਘ ਵਾਲੇ ਗਿਆ, ਕਿਤੇ ਵੀ ਜਿੱਥੇ ਵੀ ਤੁਸੀਂ ਗਏ, ਠੀਕ ਹੈ। ਸਭ ਤੋਂ ਪਹਿਲਾਂ ਕੱਲ੍ਹ, ਯੈਸਟਰਡੇ, ਕੌਮਾ। ਕੌਮਾ ਕਿਉਂ? ਇਹ ਆਪਾਂ ਅੱਗੇ ਵੀ ਕੀਤਾ, ਕਿਉਂਕਿ ਕੌਮੇ ਦਾ ਮਤਲਬ ਹੁੰਦਾ ਕਿ ਕੌਮੇ ਤੋਂ ਬਾਅਦ ਜਿਹੜਾ ਸ਼ਬਦ ਆ ਰਿਹਾ ਉਹ ਆਪਣੇ ਸੈਂਟੈਂਸ ਦਾ ਸਬਜੈਕਟ ਹੈ, ਉੱਥੋਂ ਆਪਣਾ ਮੇਨ ਸੈਂਟੈਂਸ ਜਿਹੜਾ ਹੈ ਸ਼ੁਰੂ ਹੁੰਦਾ, ਠੀਕ ਹੈ। ਇਹ ਆਪਾਂ ਐਕਸਟਰਾ ਹਿੱਸਾ ਸੀ ਜਿਹੜਾ ਆਪਾਂ ਚੱਕ ਕੇ ਮੂਹਰੇ ਲਿਆਂਦਾ, ਇਹਨੂੰ ਆਪਾਂ ਪਿੱਛੇ ਵੀ ਲਿਖ ਸਕਦੇ ਸੀ। ਅੱਗੇ ਲਿਖਿਆ ਕਰਕੇ ਕੌਮਾ ਪਾਇਆ। ਯੈਸਟਰਡੇ ਕਿ ਕੱਲ੍ਹ ਮੈਂ ਆਪਣੇ ਦੋਸਤ ਦੇ ਨਾਲ ਮੋਗੇ ਗਿਆ ਸ਼ਾਪਿੰਗ ਵਾਸਤੇ, ਠੀਕ ਹੈ। ਹੁਣ ਟੈਂਸ ਕਿਹੜਾ? Past indefinite. Subject I went to Moga, ਕਿਹਦੇ ਨਾਲ? ਆਪਣੇ ਦੋਸਤ ਨਾਲ, ਵਿਦ my friend. ਕਾਹਦੇ ਵਾਸਤੇ? ਸ਼ਾਪਿੰਗ ਵਾਸਤੇ, ਫॉर ਸ਼ਾਪਿੰਗ, ਠੀਕ। ਤਾਂ ਤੁਸੀਂ ਕਹਿੰਦੇ ਆ ਕਿ ਮੈਂ ਕੱਲ੍ਹ ਮੋਗੇ ਗਿਆ ਆਪਣੇ ਦੋਸਤ ਨਾਲ ਸ਼ਾਪਿੰਗ ਵਾਸਤੇ। ਹੁਣ ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਕੀ ਖਰੀਦਣਾ ਸੀ। ਜਿਵੇਂ ਆਪਾਂ ਕਹਿੰਦੇ ਹਾਂ ਕਿ ਮੈਂ ਥੋੜ੍ਹੇ ਜਿਹੇ ਕੱਪੜੇ ਖਰੀਦਣੇ ਸੀ, ਠੀਕ। I wanted to buy some clothes. ਆਹ ਸਬਜੈਕਟ ਵਰਬ ਦੀ ਸੈਕਿੰਡ ਫਾਰਮ, ਬਾਕੀ ਇਹਦੋਂ ਅੱਗੇ ਜਿਹੜਾ ਹੈ ਆਬਜੈਕਟ ਵਾਲਾ ਹਿੱਸਾ ਆ ਜਾਂਦਾ। ਇੱਥੇ ਵੀ ਸਬਜੈਕਟ ਵਰਬ ਦੀ ਸੈਕਿੰਡ ਫਾਰਮ ਆ। ਦੋਵੇਂ ਸੈਂਟੈਂਸ ਜਿਹੜੇ ਹੈਗੇ ਆ ਪਾਸਟ ਇੰਡੈਫੀਨਿਟ ਆ, ਸਬਜੈਕਟ ਵਰਬ ਦੀ second form object, past indefinite. ਦੋ ਸੈਂਟੈਂਸ ਆਪਾਂ ਹੁਣ ਤੱਕ ਏਸੀ 'ਚ ਹੀ ਬਣਾਇਆ, ਠੀਕ। ਕਿ ਮੈਂ ਕੁਝ ਕੱਪੜੇ ਖਰੀਦਣੇ ਸੀ, ਤਾਂ ਅਸੀਂ ਲਗਭਗ ਘਰੋਂ ਜਿਹੜੇ ਹੈ ਦਸ ਕੁ ਵਜੇ, ਸੁਬਾਹ ਦਸ ਵਜੇ ਤੁਰੇ, ਹਨਾ। ਆ we went there by car, ਕਿ ਅਸੀਂ ਉੱਥੇ ਕਾਰ ਤੇ ਗਏ, ਠੀਕ ਹੈ। ਤੁਸੀਂ ਜਿੰਨੇ ਕੁ ਵਜੇ ਵੀ ਤੁਰੇ, ਉਸ ਤੋਂ ਬਾਅਦ ਤੁਸੀਂ ਇਹ ਕਹਿ ਰਹੇ ਆ ਕਿ ਅਸੀਂ ਉੱਥੇ ਕਾਰ ਤੇ ਗਏ, ਵੈਂਟ ਬਾਏ ਕਾਰ। ਜੇ ਤੁਸੀਂ ਬੱਸ ਤੇ ਗਏ ਹੁੰਦੇ ਫਿਰ ਵੈਂਟ ਬਾਏ ਬੱਸ ਹੋਣਾ ਸੀ, ਠੀਕ ਹੈ। ਜੇ ਤੁਸੀਂ ਬਾਈਕ ਤੇ ਗਏ ਹੁੰਦੇ ਫਿਰ went by bike. We went there, there ਕਿੱਥੇ? ਮੋਗੇ, ਜਿੱਥੇ ਤੁਸੀਂ ਸ਼ਾਪਿੰਗ ਕਰਨੀ ਸੀ। We went there by car. ਤੁਸੀਂ ਕਹਿੰਦੇ ਕਿ ਅਸੀਂ ਲਗਭਗ ਉੱਥੇ ਦਸ ਕੁ ਵਜੇ ਪਹੁੰਚੇ। We got there around ten A M. Got there, ਦੇਖੋ ਆਪਾਂ ਗੋਟ ਜਿਹੜਾ ਹੈ ਇੱਥੇ ਗੈਟ ਦੀ ਸੈਕਿੰਡ ਫਾਰਮ ਆ। ਗੈਟ ਨੂੰ ਆਪਾਂ ਰੀਚ ਦੀ ਥਾਂ ਤੇ ਵੀ ਲਾ ਸਕਦੇ ਹੁੰਦੇ ਆ। ਇਹ ਆਪਾਂ ਗੈਟ ਵਾਲੀ ਕਲਾਸ 'ਚ ਕੀਤਾ ਵੀ ਸੀ ਉਸ ਦਿਨ ਆਪਾਂ, ਠੀਕ ਹੈ। ਆਪਾਂ ਇੱਕ ਦਿਨ ਗੈਟ ਵਾਲੀ ਕਲਾਸ ਕੀਤੀ ਸੀ, ਉਹਦੇ 'ਚ ਆਪਾਂ ਕੀਤਾ ਸੀ ਕਿ ਗੈਟ ਨੂੰ ਰੀਚ ਦੀ ਥਾਂ ਤੇ ਲਿਖਿਆ ਜਾ ਸਕਦਾ। ਇੱਥੇ ਬੇਸਿਕਲੀ ਮਤਲਬ ਹੈ ਕਿ we reached there. We reached ਕਿੱਥੇ? ਮੋਗੇ। ਕਿ ਅਸੀਂ ਮੋਗੇ ਦਸ ਵਜੇ ਦੇ ਲਗਭਗ ਜਿਹੜਾ ਹੈ ਪਹੁੰਚ ਗਏ, ਠੀਕ ਹੈ। We got there around ten A M. ਫਿਰ ਆਪਾਂ ਕਹਿੰਦੇ ਕਿ ਅਸੀਂ ਆਪਦੀ ਮ- ਜਿਹੜਾ ਅ, ਤੁਹਾਡਾ ਫੇਵਰੇਟ ਸ਼ਾਪ ਹੈ ਜਾਂ ਮਾਲ ਹੈ, ਉੱਥੇ ਗਏ। We visited our favorite shop, mall ਜਾਂ ਸਟੋਰ, ਕੁਝ ਵੀ ਕਹਿ ਸਕਦੇ ਹਾਂ, ਠੀਕ ਹੈ, ਜੋ ਵੀ ਹੈ ਉਹ, ਜੇ ਮਾਲ ਹੈ ਤਾਂ ਮਾਲ, ਸ਼ਾਪ ਜਾਂ ਸਟੋਰ ਹੈ ਤਾਂ ਉਸ ਚੀਜ਼, ਠੀਕ ਹੈ। We visited our favorite shop. ਦੇਖੋ, ਧਿਆਨ ਦਿਓ, ਜਿੰਨੇ ਸੈਂਟੈਂਸ ਹੈਗੇ ਸਾਰੇ ਦੇ ਸਾਰੇ ਪਾਸਟ 'ਚ ਹੀ ਆ, ਠੀਕ ਹੈ। ਪਾਸਟ ਇੰਡੈਫੀਨਿਟ ਜਿਹੜਾ ਹੈ ਵਰਤਿਆ ਉਦੋਂ ਹੀ ਜਾਂਦਾ ਗਾ ਜਦੋਂ ਆਪਾਂ ਕਿਸੇ ਘਟਨਾ ਨੂੰ ਲੜੀ ਵਾਈਜ਼ ਹੀ ਵਰਤ ਸੁਣਾਈ ਜਾਂਦੇ ਆ, ਲੜੀ ਵਾਈਜ਼ ਹੀ ਲਿਖੀ ਜਾਂਦੇ ਆ, ਠੀਕ ਹੈ। ਸਭ ਤੋਂ ਪਹਿਲਾ INCIDENT ਜਿਹੜਾ ਹੁੰਦਾ, ਫਿਰ ਦੋ, ਫਿਰ ਉਸ ਤੋਂ ਅਗਲਾ INCIDENT, ਫਿਰ ਉਸ ਤੋਂ ਅਗਲੀ INCIDENT, ਠੀਕ, ਸੀਰੀਜ਼ ਵਾਈਜ਼। ਹੁਣ ਆਪਾਂ ਕਹਿ ਰਹੇ ਹਾਂ ਕਿ ਉੱਥੇ ਦੁਕਾਨ 'ਚ ਅਸੀਂ ਦੇਖਿਆ ਕਿ ਬਹੁਤ ਸਾਰੇ ਨਵੇਂ-ਨਵੇਂ ਤਰ੍ਹਾਂ ਦੇ ਜਾਂ ਵੈਰਾਈਟੀ ਦੇ ਜਿਹੜੇ ਹੈ ਕੱਪੜੇ ਸੀ। ਹੁਣ there was, there were ਵਾਲੀ ਚੀਜ਼ ਲਾਉਣੀ ਆ, ਇੱਕ ਹੀ ਸੈਂਟੈਂਸ ਲਾਉਣਾ। There were there were many classy and attractive clothes, ਠੀਕ। There was ਜਾਂ there were ਚੋਂ ਕਿਹੜੀ ਚੀਜ਼ ਆਉਣੀ ਆ? There were ਉਦੋਂ ਆਊਗਾ ਜਦੋਂ ਤੁਸੀਂ ਦੱਸਦੇ ਆ ਕਿ ਜਿਹੜੀ ਅਗਾਂਹ ਚੀਜ਼ ਸੀਗੀ ਉਹ ਜ਼ਿਆਦਾ ਸੀਗੀਆਂ, ਜਿਵੇਂ ਕਲਾਸੀ ਅਟਰੈਕਟਿਵ ਕਲੋਥਸ, ਕਲੋਥਸ ਗਿਣਤੀ 'ਚ ਵੱਧ ਆ ਤਾਂ ਵਰ ਆ ਗਿਆ। ਜੇ ਇੱਥੇ ਇੱਕ ਅੱਧੀ ਚੀਜ਼ ਹੁੰਦੀ ਤਾਂ ਫਿਰ ਵਾਜ਼ ਹੋਣਾ ਸੀ, ਠੀਕ। There were many classy and attractive clothes, ਕਿ ਕੱਪੜੇ ਬੜੇ ਕਲਾਸੀ ਸੀ, ਬੜੇ ਅਟਰੈਕਟਿਵ ਸੀ, ਜਿਹੜੇ ਅਸੀਂ ਉੱਥੇ ਦੇਖੇ ਸ਼ਾਪਿੰਗ ਮਾਲ 'ਚ, ਹਨਾ। ਫਿਰ ਤੁਸੀਂ ਕਹਿੰਦੇ ਆ ਕਿ ਵੀ ਫਾਈਨਲੀ, ਕਿ ਅਸੀਂ ਫਾਈਨਲੀ ਆਪਣੀ ਪਸੰਦ ਦੇ ਦੋ ਚਾਰ ਕੱਪੜੇ ਜਿਹੜੇ ਖਰੀਦਣੇ ਸੀ ਖਰੀਦ ਲਏ। We finally got our clothes and paid the bill. We finally got our clothes. Got ਆਪਾਂ ਗੈਟ ਵਾਲੀ ਕਲਾਸ 'ਚ ਕੀਤਾ ਸੀ ਕਿ ਗੈਟ ਦਾ ਮਤਲਬ ਕੱਲਾ ਲੈਣਾ ਨਹੀਂ ਹੁੰਦਾ, ਗੈਟ ਤੇ ਹੋਰ ਵੀ ਨੌ ਦਸ ਮੀਨਿੰਗ ਹੁੰਦੇ ਆ। ਉਹਨਾਂ ਚੋਂ ਇੱਕ ਮੀਨਿੰਗ ਸੀਗਾ ਰੀਚ, ਉਹਨਾਂ ਚੋਂ ਇੱਕ ਮੀਨਿੰਗ ਸੀਗਾ ਬਾਏ ਜਾਂ ਪਰਚੇਸ, ਠੀਕ ਹੈ। ਬਾਏ ਜਾਂ ਪਰਚੇਸ ਦੀ ਥਾਂ ਤੇ ਵੀ ਆਪਾਂ ਗੈਟ ਲਾ ਸਕਦੇ ਹਾਂ। ਗੈਟ ਇੱਥੇ ਗੋਟ ਬੇਸਿਕਲੀ ਗੈਟ ਦੀ ਸੈਕੰਡ ਫਾਰਮ ਆ, ਕਿਉਂਕਿ ਆਪਣਾ ਟੈਂਸ ਪਾਸਟ ਇੰਡੈਫੀਨਿਟ ਆ ਸੈਕੰਡ ਫਾਰਮ ਵਾਲਾ। We got our clothes and paid the bills. ਅਸੀਂ ਆਪਣੇ ਕੱਪੜੇ ਖਰੀਦ ਲਏ ਤੇ ਬਿੱਲ ਜਿਹੜਾ ਹੈ ਦੇਤਾ। Then ਫਿਰ ਅਸੀਂ ਆਪਣੇ ਮੰਨ ਕੇ ਚੱਲੋ ਫਿਰ ਤੁਸੀਂ ਕਿਸੇ ਰੈਸਟੋਰੈਂਟ ਗਏ, ਉੱਥੇ ਖਾਣਾ ਵਗੈਰਾ ਖਾਧਾ ਤੇ ਘਰੇ ਆ ਗਏ। Then we went to a popular restaurant restaurant ਕਿ ਅਸੀਂ ਦੋਵੇਂ ਜਣੇ ਕਿਸੇ ਪਪੂਲਰ ਜਾਂ ਰੈਸਟੋਰੈਂਟ, ਜੋ ਵੀ ਤੁਹਾਡੇ ਇਲਾਕੇ ਦਾ ਪਪੂਲਰ ਰੈਸਟੋਰੈਂਟ ਹੈ, ਜੇ ਤੁਸੀਂ ਉਹਦਾ ਨਾਂ ਲਿਖਣਾ, ਲਿਖ ਸਕਦੇ ਆ, ਠੀਕ ਹੈ। ਫਿਰ ਇੱਥੇ ਆਊਗਾ ਕਿ we went to a very popular restaurant named A B C, ਜੋ ਵੀ ਹੈ, ਠੀਕ ਹੈ, ਉਹ ਰੈਸਟੋਰੈਂਟ ਦਾ ਨਾਮ, ਕਿ ਅਸੀਂ ਰੈਸਟੋਰੈਂਟ ਗਏ, ਅਸੀਂ ਉੱਥੇ ਆਪਣੀ ਪਸੰਦ ਦਾ ਖਾਣਾ ਖਾਧਾ ਜਾਂ ਜੋ ਵੀ ਤੁਹਾਡਾ ਦਿਲ ਕਰਦਾ ਸੀ। We had some tasty and healthy, ਹੁਣ ਆ ਲਾਇਆ, ਠੀਕ ਹੈ, we had some tasty and healthy snacks। ਤਾਂ ਬੇਸਿਕਲੀ ਆ ਨਹੀਂ ਆ, ਆਹੀ ਐਕਚੁਅਲੀ ਸੈਕੰਡ ਫਾਰਮ ਹੀ ਆ, ਇਹ have the second farm ਹੀ ਆ। ਤਾਂ ਤੁਸੀਂ ਕਹਿਣਾ ਹੋਵੇ ਤਾਂ ਉਹ ਵੀ ਕਿਹਾ ਜਾ ਸਕਦਾ ਨੂੰ ਕਿ ਅਸੀਂ ਟੇਸਟੀ ਤੇ ਹੈਲਦੀ ਸਨੈਕਸ ਖਾਧੇ, ਜੋ ਵੀ ਟੇਸਟੀ ਹੈ, ਹੈਲਦੀ ਸਨੈਕਸ ਅਵੇਲੇਬਲ ਸੀਗੀ, ਕੁਝ ਵੀ ਹੋ ਸਕਦਾ, ਠੀਕ। ਵੀ ਅਸੀਂ ਆਪਾਂ ਕਹਿੰਦੇ ਆ ਕਿ ਅਸੀਂ ਤਿੰਨ ਕੁ ਵਜੇ ਦੇ ਆਸ-ਪਾਸ ਘਰੇ ਆ ਗਏ। We came back home around three P M. We came back home around three P M. ਤਿੰਨ ਵਜੇ ਅਸੀਂ ਜਿਹੜਾ ਹੈ ਤਿੰਨ ਵਜੇ ਦੇ ਆਸ-ਪਾਸ ਘਰੇ ਆ ਗਏ। ਅਸੀਂ ਆਪਣੀ ਜਿਹੜੀ ਹੈ ਸ਼ਾਪਿੰਗ ਜਿਹੜੀ ਹੈ, ਜੋ ਵੀ ਕੱਪੜੇ ਖਰੀਦੇ ਸੀ, ਘਰਦਿਆਂ ਨੂੰ ਦਿਖਾਏ, ਸਾਰਿਆਂ ਨੂੰ ਪਸੰਦ ਆਈ, ਠੀਕ। Everybody appreciated our purchases, ਕਿ ਸਾਰਿਆਂ ਨੇ ਸਾਡੀ ਜਿਹੜੀ ਖਰੀਦਦਾਰੀ ਸੀ ਉਹਨੂੰ ਪਸੰਦ ਕੀਤਾ, ਉਹਦੀ ਤਾਰੀਫ ਕੀਤੀ। ਖਰੀਦਦਾਰੀ ਮਤਲਬ ਜੋ ਕੁਝ ਵੀ ਤੁਸੀਂ ਖਰੀਦਿਆ ਸੀ, ਉਹਦੀ ਜਿਹੜੀ ਹੈ ਤਾਰੀਫ ਕੀਤੀ, ਠੀਕ ਹੈ। ਤਾਂ ਇਸ ਤਰ੍ਹਾਂ ਜਿਹੜਾ ਹੈ ਕੋਈ ਵੀ ਘਟਨਾ, ਕੋਈ STORY ਜਿਹੜੀ ਹੈ ਲਿਖਣੀ ਸੌਖੀ ਹੈ। ਬੇਸਿਕਲੀ ਆ ਜਿਹੜੇ ਹੈਗੇ ਆ ਟੈਂਸ ਹੈਗੇ ਆ ਪਾਸਟ ਦੇ, ਆਹੀ ਜ਼ਿਆਦਾ ਵਰਤੇ ਜਾਂਦੇ ਆ, ਪਾਸਟ ਇੰਡੈਫੀਨਿਟ ਔਰ ਪਾਸਟ ਦੇ ਬਾਕੀ ਜਿਹੜੇ ਤਿੰਨ ਸਿੰਪਲ ਆ, ਜਿਨ੍ਹਾਂ 'ਚ ਕੋਈ ਐਕਸ਼ਨ ਵਰਬ ਨਹੀਂ ਹੁੰਦੀ, ਠੀਕ ਹੈ। ਲਿਖਣਾ ਤੁਸੀਂ ਪਾਸਟ ਦੇ ਦੇਖੋ ਹੋਰ ਵੀ ਟੈਂਸ ਜਿਹੜੇ ਹੈਗੇ ਆ ਵਰਤ ਸਕਦੇ ਆ ਵਿੱਚ, past continuous, past perfect, past perfect continuous, ਇਹ ਵਰਤ ਸਕਦੇ ਆ। ਪਰ ਮਿਨੀਮਮ ਜਿਹੜਾ ਹੈ, ਜੇ ਕਿਸੇ ਨੂੰ ਹੋਰ ਚੀਜ਼ਾਂ, ਹੋਰ ਟੈਂਸ ਨਹੀਂ ਵੀ ਲਿਖੇ ਲਿਖਣੇ ਆਉਂਦੇ ਪਾਸਟ ਤੇ, ਤਾਂ ਆਹ ਤਿੰਨ ਚਾਰ ਜਿਹੜੇ ਸਿੱਖ ਲਓ, ਠੀਕ ਹੈ। ਇਹ ਇਹਦੇ ਵਿੱਚ ਵਿੱਚ ਜਿਹੜੀ ਹੈਗੀ ਆ ਤੁਸੀਂ ਕੋਈ ਆਪਣੀ ਕਹਾਣੀ ਜਾਂ ਕੋਈ ਘਟਨਾ, ਕੋਈ ਗੱਲ ਜਿਹੜੀ ਹੈ ਪਾਸਟ ਦੀ ਸੁਣਾਉਣੀ ਹੋਵੇ, ਕਿਸੇ ਨੂੰ ਲਿਖਣੀ ਹੋਵੇ ਤਾਂ ਲਿਖ ਸਕਦੇ ਹੋ, ਲਿਖਣਾ ਸੌਖਾ ਗਾ। ਇੰਨਾ ਕੁ ਤਾਂ ਜਿਹੜਾ ਹੈ ਤੁਹਾਨੂੰ ਸਿੱਖਣਾ ਪੈਣਾ ਹੀ ਆ, ਇੰਨੇ ਕੁ ਬਿਨਾਂ ਤਾਂ ਨਹੀਂ ਲਿਖਿਆ ਜਾਂਦਾ, ਠੀਕ।
ਅਗਰ ਡਿਟੇਲ ਦੇ ਵਿੱਚ ਜਿਹੜਾ ਹੈ ਤੁਸੀਂ ਕਹਾਣੀ ਜਾਂ INCIDENT ਲਿਖਣਾ ਸਿੱਖਣਾ ਚਾਹੁੰਦੇ ਹੋ, ਡਿਟੇਲ 'ਚ ਮਤਲਬ ਜਿਹਦੇ 'ਚ ਆਪਾਂ ਬਾਕੀ ਟੈਂਸ ਵੀ ਵਰਤ ਗਏ, ਪਾਸਟ ਕੰਟੀਨਿਊਸ ਵੀ ਹੋਵੇ, ਪਾਸਟ ਪਰਫੈਕਟ ਵੀ ਹੋਵੇ, ਪਾਸਟ ਪਰਫੈਕਟ ਕੰਟੀਨਿਊਸ ਵੀ ਹੋਵੇ, ਪਾਸਟ ਤੇ ਪੈਸਿਵ ਵਾਲੇ ਟੈਂਸ ਵੀ ਹੋਣ, ਪੈਸਿਵ ਫਾਰਮ ਵੀ ਹੋਵੇ, ਥੋੜਾ ਬਹੁਤਾ ਨਰੇਸ਼ਨ ਵੀ ਹੋਵੇ, ਠੀਕ ਹੈ। ਅਗਰ ਇਸ ਤਰ੍ਹਾਂ ਕਹਾਣੀ ਲਿਖਣੀ ਚਾਹੁੰਦੇ ਹੋ, ਇਸ ਤਰ੍ਹਾਂ INCIDENT ਲਿਖਣਾ ਸਿੱਖਣਾ ਚਾਹੁੰਦੇ ਹੋ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਠੀਕ। ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.